ਬਿਹਾਗੜਾ ਮਹੱਲਾ ਪੰਜਵਾ ਛੰਤ। ਸੁਨਹੁ ਬੇਨੰਤੀਆ ਸੁਆਮੀ ਮੇਰੇ RAM, ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM। ਦੁਖ ਹਰਨ ਕਿਰਪਾ ਕਰਨ ਮੋਹਨ, ਕਲ ਕਲੇਸ਼ ਹੈ ਭੰਜਨਾ। ਸਰਨ ਤੇਰੀ ਰਖ ਲੇਹੁ ਮੇਰੀ, ਸਰਬ ਮੈਂ ਨਿਰੰਜਨਾ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰ ਹੂ ਤੇ ਨੇਰੇ। ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਘਰ ਕੇ ਚੇਰੇ।
ਸਰਬ ਮੈਂ ਨਿਰੰਜਨਾ, ਇਥੇ ਮੈਂ ਨਹੀਂ ਬੋਲਣਾ, ਮੈਂ ਹੀ ਕਹਿਣਾ। ਸਰਬ ਮੈਂ, ਸਾਰਿਆਂ ਦਾ ਰੂਪ, ਸਰਬਮਈ, ਸਭ ਦੇ ਵਿੱਚ ਹੀ ਵਿਆਪਕ। ਇਉਂ ਮੈਂ ਨਹੀਂ ਪਾਠ ਬੋਲਣਾ, ਮੈਂ ਬਿੰਦੀ ਤੋਂ ਬਿਨਾਂ ਕਰਨਾ। ਹਾਂਜੀ।
ਤੂੰ ਸਮਰੱਥ ਸਦਾ ਹਮ ਦੀਨ ਭੇਖਾਰੀ RAM, ਮਾਇਆ ਮੋਹਿ ਮਗਨ ਕੱਢ ਲੇਹੁ ਮੁਰਾਰੀ RAM। ਲੋਭ ਮੋਹਿ ਬਿਕਾਰ ਬਾਧਿਓ, ਅਨਕ ਦੋਖ ਕਮਾਵਨੇ। ਅਲਿਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਪਾਵਨੇ। ਕਰ ਅਨੁਗ੍ਰਹ ਪਤਿਤ ਪਾਵਨ, ਬਹੁ ਜੋਨ ਭ੍ਰਮ ਤੇ ਹਾਰੀ। ਬਿਨਵੰਤ ਨਾਨਕ ਦਾਸ ਹਰ ਕਾ, ਪ੍ਰਭ ਜੀਅ ਪ੍ਰਾਨ ਆਧਾਰੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM। ਪਲ ਹੈ ਅਕਿਰਤ ਘਨਾ, ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨਾ ਜਾਣਾ। ਤਿਆਗ ਰਤਨ ਸੰਗ੍ਰਹਨ ਕੌਡੀ,
ਰਤਨ ਤਿਆਗ,
ਰਤਨ ਤਿਆਗ ਸੰਗ੍ਰਹਨ ਕੌਡੀ, ਪਸੂ ਨੀਚ ਇਆਨਾ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸਰਨ ਸਮਰੱਥ ਸੁਆਮੀ, ਪੈਜ ਰਖੋ ਮੋਰੀ। ਜਾ ਤੇ ਵਿਛੜਿਆ ਤਿਨ ਆਪ ਮਿਲਾਇਆ RAM, ਸਾਧੂ ਸੰਗ ਮੇ ਹਰ ਗੁਣ ਗਾਇਆ RAM। ਗੁਣ ਗਾਏ ਗੋਵਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭਏ ਸੇ।
ਕਲਿਆਣ ਮੈਂ, ਇੱਥੇ ਵੀ ਬਿੰਦੀ ਤੋਂ ਬਿਨਾਂ। ਕਲਿਆਣ ਮੈਂ, ਕਲਿਆਣ ਸਰੂਪ, ਮੈਂ ਦਾ ਅਰਥ ਹੈ ਸਰੂਪ।
ਗੁਣ ਗਾਏ ਗੋਵਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭਏ। ਸੇਜਾ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਛੋੜ ਚਿੰਤ ਅਚਿੰਤ ਹੋਏ, ਬਹੁੜ ਦੂਖ ਨਾ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਵਿੰਦ ਗੁਣ ਨਿਧ ਗਾਇਆ। ਬਿਹਾਗੜਾ ਮਹੱਲਾ ਪੰਜਵਾ ਛੰਤ।
ਬੋਲ ਸੋ ਧਰਮ ਧਰਮੀਅੜਿਆ ਧਰਮੀੜਿਆ।
ਹਾਂ, ਫਿਰ ਪੜੋ। ਧਰਮੀੜਿਆ, ਧਰਮੀੜਿਆ।
ਬੋਲ ਸੋ ਧਰਮੀੜਿਆ ਮੋਨ ਕਤ ਧਾਰੀ RAM।
ਇਹ ਉਚਾਰਨ ਚੰਗੀ ਤਰ੍ਹਾਂ ਸਮਝ ਲੈਣਾ, ਆਮ ਹੀ ਉਚਾਰਨ ਵਿੱਚ ਰਸਨਾ ਟਪਲਾ ਖਾ ਜਾਂਦੀ, ਗਲਤੀ ਹੋ ਜਾਂਦੀ ਹੈ। ਬੋਲ ਸੋ ਧਰਮੀੜਿਆ, ਮੰਮੇ ਦੀ ਬਿਹਾਰੀ ਵੀ ਪੂਰੀ ਬੋਲੇ, ਰਾੜੇ ਦੀ ਸਿਹਾਰੀ। ਬੋਲ ਸੋ ਧਰਮੀੜਿਆ ਮੋਨ ਕਤ ਧਾਰੀ RAM। ਹਾਂਜੀ।
ਬੋਲ ਸੋ ਧਰਮੀੜਿਆ ਮੋਨ ਕਤ ਧਾਰੀ RAM। ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਉਹਾਰੀ RAM। ਸੰਗ ਤੇਰੈ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਪੁੱਤਰ ਕਲੱਤਰ ਨਾ ਸੰਗ ਸੋਭਾ ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ ਜਾਗਤ ਕਤ ਨਾਹੀ RAM। ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ RAM। ਬਿਲ ਲਾਹੇ ਕੇਤੇ ਮਹਾ ਮੋਹਨ ਬਿਨ ਨਾਮ ਹਰ ਕੇ ਸੁਖ ਨਹੀਂ। ਸਹਸ ਸਿਆਣਪ ਉਪਾਵ ਥਾਕੇ ਜਹ ਭਾਵਤ ਤਹ ਜਾਹੀ। ਆਦ ਅੰਤੇ ਮਧ ਪੂਰਨ ਸਰਬਤਰ ਘਟ ਘਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ। ਨਰਪਤ ਜਾਣ ਗ੍ਰਹਿਓ ਸੇਵਕ ਸਿਆਣੇ RAM। ਸਰ ਪਰ ਵਿਛੁੜਨਾ ਮੋਹਿ ਪਛਤਾਣੇ RAM। ਹਰ ਚੌਂਦੌਰੀ ਦੇਖ ਭੂਲਾ ਕਹਾ ਅਸਥਿਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ ਅਹਿਲਾ ਜਨਮ ਗਵਾਈਐ। ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ ਨਹਿ ਕਾਮ ਪੂਰਨ ਗਿਆਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੇਤਿਆ ਪਛਤਾਨੇ। ਧਾਰ ਅਨੁਗ੍ਰਹੁ ਆਪਣਾ ਕਰ ਲੀਨਾ RAM। ਗਹਿ ਭੁਜਾ ਭੁਜਾ ਗਹਿ ਕਾਢ ਲਿਓ ਸਾਧੂ ਸੰਗ ਦੀਨਾ RAM। ਸਾਧ ਸੰਗਮ ਹਰ ਅਰਾਧੇ ਸਗਲ ਕਲਮਲ ਦੁਖ ਜਲੇ। ਮਹਾ ਧਰਮ ਸੋ ਦਾਨ ਕਿਰਿਆ ਸੰਗ ਤੇਰੈ ਸੇ ਚੱਲੇ। ਰਸਨਾ ਅਰਾਧੈ ਏਕ ਸੁਆਮੀ ਹਰ ਨਾਮ ਮਨ ਤਨ ਭੀਨਾ। ਨਾਨਕ ਜਿਸ ਨੋ ਹਰ ਮਿਲਾਏ ਸੋ ਸਰਬ ਗੁਣ ਪਰਬੀਨਾ।
ਬਿਹਾਗੜੇ ਕੀ ਵਾਰ ਮਹੱਲਾ ਚੌਥਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨਾ ਭਾਲ। ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ। ਨਾਨਕ ਨਾਮ ਤਿਨਾ ਕਉ ਮਿਲੈ, ਜਿਨ ਹਰ ਵੇਖੈ ਨਦਰ ਨਿਹਾਲ। ਮਹੱਲਾ ਤੀਜਾ। ਸਿਫਤ ਖਜ਼ਾਨਾ ਬਖਸ਼ ਹੈ, ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਇ। ਸਤਿਗੁਰ ਬਿਨ ਹੱਥ ਨ ਆਵਈ, ਸਭ ਥਕੇ ਕਰਮ ਕਮਾਇ। ਨਾਨਕ ਮਨਮੁਖ ਜਗਤ ਧਨ ਹੀਣ ਹੈ, ਅੱਗੈ ਭੁਖਾ ਕੇ ਖਾਇ। ਪੌੜੀ। ਸਭ ਤੇਰੀ ਤੂੰ ਸਭ ਸਦਾ, ਸਭ ਤੁਧ ਉਪਾਇਆ। ਸਭਨਾ ਵਿੱਚ ਤੂੰ ਵਰਤਦਾ, ਤੂੰ ਸਭਨੀ ਧਿਆਇਆ। ਤਿਸ ਦੀ ਤੂੰ ਭਗਤ ਥਾਇ ਪਾਏ, ਜੋ ਤੁਧ ਮਨ ਭਾਇਆ। ਜੋ ਹਰ ਪ੍ਰਭ ਭਾਵੈ ਸੋ ਥੀਐ, ਸਭ ਕਰਨ ਤੇਰਾ ਕਰਾਇਆ। ਸਲਾਹਿਓ ਹਰ ਸਭਨਾ ਤੇ ਵੱਡਾ, ਜੋ ਸੰਤ ਜਨਾਂ ਕੀ ਪੈਜ ਰਖਦਾ ਆਇਆ। ਸ਼ਲੋਕ ਮਹੱਲਾ ਤੀਜਾ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਇ। ਨਾਮੇ ਕਾਰਜ ਸਿੱਧ ਹੈ, ਸਹਜੇ ਹੋਇ ਸੋ ਹੋਇ। ਗੁਰਮਤਿ ਮਤ ਅਚਲ ਹੈ, ਚਲਾਏ ਨਾ ਸਕੈ ਕੋਇ। ਨਾਨਕ ਭਗਤਾ ਕਾ ਹਰ ਅੰਗੀਕਾਰ ਕਰੇ।
ਆਹ ਦੁਬਾਰਾ ਪੜ੍ਹ ਦਿਓ।
ਗੁਰਮਤਿ ਮਤ ਅਚਲ ਹੈ, ਚਲਾਏ ਨਾ ਸਕੈ ਕੋਇ। ਭਗਤਾ ਕਾ ਹਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਮਨਮੁਖ ਮੂਲਹੁ ਭੁਲਾਇਅਨ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆ ਅਣਦਿਨ ਗੁਦਰੈ, ਸ਼ਬਦ ਨਾ ਕਰੈ ਵਿਚਾਰ। ਸੁਧ ਮਤ ਕਰਤੈ ਹਿਰ ਲਈ, ਬੋਲਨ ਸਭ ਵਿਕਾਰ। ਦਿੱਤੈ ਕਿਤੈ ਨਾ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ। ਨਾਨਕ ਮਨ ਮੁਖਾ ਨਾਲਹੁ ਟੁੱਟੀਆ ਭਲੀ, ਜਿਨਾ ਮਾਇਆ ਮੋਹਿ ਪਿਆਰ। ਮਹੱਲਾ ਤੀਜਾ।
ਦਿੱਤੈ ਕਿਤੈ ਨਾ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ। ਆਪ ਜੀ ਦਰਸ਼ਨ ਕਰ ਰਹੇ ਹੋ, ਐੜਾ ਹੈ, ਗੱਗੇ ਨੂੰ ਕੰਨਾ ਹੈ, ਨੰਨੇ ਔਂਕੜ ਹੈ। ਗੱਗੇ ਦੇ ਚਰਨ ਵਿੱਚ ਜੋ ਲੀਕ ਹੈ ਸੋ ਯਈਏ ਦਾ ਉਚਾਰਨ ਦੇਵੇਗੀ। ਇਸ ਲਈ ਅਗਾਨ ਪਾਠ ਨਹੀਂ ਕਰਨਾ, ਅਗਿਆਨ ਪਾਠ ਹੈ, ਇਹ ਖਿਆਲ ਰੱਖਣਾ ਜੀ। ਹਾਂਜੀ।
ਮਹੱਲਾ ਤੀਜਾ। ਤਿਨ ਭਉ ਸੰਸਾ ਕਿਆ ਕਰੇ, ਜਿਨ ਸਤਿਗੁਰ ਸਿਰ ਕਰਤਾਰ। ਧੁਰ ਤਿਨ ਕੀ ਪੈਜ ਰਖਦਾ, ਆਪੇ ਰਖਨ ਰਖਣਹਾਰ। ਧੁਰ ਤਿਨ ਕੀ ਪੈਜ ਰਖਦਾ, ਆਪੇ ਰਖਣਹਾਰ। ਮਿਲ ਪ੍ਰੀਤਮ ਸੁਖ ਪਾਇਆ, ਸੱਚਾ ਸ਼ਬਦ ਵਿਚਾਰ। ਨਾਨਕ ਸੁਖ ਦਾਤਾ ਸੇਵਿਆ, ਆਪੇ ਪਰਖਣਹਾਰ। ਮ ਪੌੜੀ। ਪੌੜੀ। ਜੀਅ ਜੰਤ ਸਭ ਤੇ ਤੇਰਿਆ, ਤੂੰ ਸਭਨਾ ਰਾਸ। ਜਿਸਨੋ ਤੂੰ ਦੇਹ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ। ਤੂੰ ਇੱਕੋ ਦਾਤਾ ਸਭ ਸਦਾ, ਹਰ ਪਹਿ ਅਰਦਾਸ। ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸਾਬਾਸ। ਸਭ ਤੇਰਾ ਚੋਜ ਵਰਤਦਾ, ਦੁਖ ਸੁਖ ਤੁਧ ਪਾਸ।